ਹਰਾਮ ਕੀਤਾ ਹੋਇਆ ਜਨਾਨੀਆਂ ਨੇ। ਤੇਰੀ ਵੱਡੀ ਨੂੰਹ ਕਿੱਥੇ ਆ? ਤੇਰੀ ਵੱਡੀ ਨੂੰਹ ਕਿੱਥੇ ਆ? ਵੱਡੀ ਨੂੰਹ ਮਾਰੀ ਘਮੰਡ ਦੀ ਆਈ ਕੋਈ ਨਹੀਂ, ਜਿਹੜਾ ਉਹਦੇ ਚ ਘਮੰਡ ਵੜਿਆ ਹੈ।
ਹਾਂਜੀ ਮੰਮੀ ਪਤਾ।
ਆਪੇ ਲਾਇਆ ਕਰੋ, ਮੇਰੀ ਤੇ ਬੇਇੱਜ਼ਤੀ ਤੁਸੀਂ ਕਰਵਾਈ ਹੈ, ਤੂੰ ਘੱਟ ਕੋਈ ਨੀ ਗੀ।
ਕਿਉਂ ਮੰਮੀ, ਤੁਸੀਂ ਲਿਆ? ਕਿਉਂ, ਕੀ ਹੋਇਆ ਹੁਣ?
ਮੇਰੀ ਬੇਇੱਜ਼ਤੀ ਕਰਵਾਈ ਉੱਥੇ ਗੁਆਂਢਣਾਂ ਨੇ ਮੈਨੂੰ ਸਾਰਿਆਂ ਨੇ ਘੇਰ ਲਿਆ।
ਕਿਉਂ, ਕੀ ਹੋਇਆ?
ਉਹਨਾਂ ਨੇ ਘੇਰ ਲਿਆ, ਤੇਰੀ ਵੱਡੀ ਨੂੰਹ ਕਿੱਥੇ ਆ, ਤੇਰੀ ਵੱਡੀ ਨੂੰਹ ਕਿੱਥੇ ਆ? ਤੇ ਮੈਂ ਕੀ ਦੱਸਾਂ ਵੀ ਉਹ ਘਮੰਡ ਦੀ ਮਾਰੀ ਉੱਥੇ ਪੈਸੇ ਲੈ ਕੇ, ਜਿਹੜਾ ਮੈਂ ਕਿਹਾ ਨਹੀਂ ਸੀ ਉਹਨੂੰ ਵੀ ਤੂੰ ਗੱਡੀ ਲੈ ਕੇ ਆਉਣੀ, ਤੇ ਉਹਨਾਂ ਗੱਡੀ ਕੋਈ ਨਹੀਂ ਦਿੱਤੀ, ਉਹਨਾਂ ਪੈਸੇ ਦੇ ਦਿੱਤੇ ਨੇ, ਤੇ ਘਮੰਡ ਦੀ ਮਾਰੀ ਉੱਥੇ ਲੈ ਲੈ ਕੇ ਤੇ ਪੈਸੇ ਖਰਚਣ ਡਈ ਆ।
ਅੱਛਾ ਅੱਛਾ।
ਉਹ ਮੇਰੇ ਖਿਆਲ ਮੁੰਡਾ ਅੱਜ ਆ ਜਾਏਗਾ, ਮਨਿੰਦਰ ਆ ਜਾਏਗਾ।
ਭਾਜੀ ਅੱਜ ਆ ਜਾਣਗੇ?
ਉਹ ਮੈਨੂੰ ਲੱਗਦਾ ਵੀ ਅੱਜ ਆ ਜਾਏਗਾ, ਤੇ ਘਮੰਡ ਦੀ ਮਾਰੀ ਸ਼ਾਇਦ ਆ ਜੇ, ਸ਼ਾਇਦ ਨਾ ਆਇਆ ਹੋਵੇ।
ਮੰਮੀ, ਫਿਰ ਤੁਸੀਂ ਵੀ ਤੇ ਕਹਿੰਦੇ ਮੈਨੂੰ ਗੱਡੀਆਂ ਕਾਰਾਂ ਚਾਹੀਦੀਆਂ।
ਘਮੰਡ ਉਹਦੇ ਚ ਵਾਧੂ।
ਹਾਂ, ਤੁਹਾਡੀਆਂ ਵੀ ਆਦਤਾਂ ਨੇ, ਮੈਨੂੰ ਗੱਡੀਆਂ ਕਾਰਾਂ ਚਾਹੀਦੀਆਂ। ਫਿਰ ਕਹੋ ਮੈਨੂੰ ਗਲੀ ਵਾਲਿਆਂ ਨੂੰ ਇਹੀ, ਮੈਨੂੰ ਵੀ ਕਾਰਾਂ ਚਾਹੀਦੀਆਂ ਸੀ, ਤਾਂ ਹੀ ਮੇਰੀ ਲੋੜ ਹੋਈ ਹੈ ਫਿਰ।
ਅਰੇ ਜੇ ਪੈਸੇ ਲੈ ਹੀ ਲਏ ਸੀ ਤੇ ਘਰ ਲਿਆ ਕੇ ਆਉਂਦੀ ਨਾ, ਘਰ ਲੈ ਕੇ ਆਉਂਦੀ, ਉੱਥੇ ਲੈ ਲੈ ਖਰਚਣੇ ਸੀ ਇਹਨੇ।
ਚਲੋ ਮੰਮੀ, ਉਹ ਤਾਂ ਤੁਹਾਨੂੰ ਪਤਾ ਹੀ ਦੀਦੀ ਤੇ ਸ਼ੁਰੂ ਤੋਂ ਹੀ ਅਮੀਰੀ ਦਾ ਘਮੰਡ ਹੈ, ਅੱਜ ਦੀ ਗੱਲ ਥੋੜੀ ਆ। ਮੇਰਾ ਤਾਂ ਜਦੋਂ ਦਾ ਵਿਆਹ ਹੋਇਆ, ਮੈਂ ਤੇ ਦੀਦੀ ਨੂੰ ਅਮੀਰੀ ਦੇ ਘਮੰਡ ਸੀ, ਇੱਕ ਦਿਨ ਕੁਛ ਹੁੰਦੇ, ਦੂਜੇ ਦਿਨ ਕੁਛ ਹੁੰਦੇ। ਤੁਹਾਨੂੰ ਪਤਾ ਉਹ ਜਦੋਂ ਪੇਕੇ ਜਾਂਦੀ ਤੇ ਏਦਾਂ ਹੀ ਕਰਦੇ ਨੇ।
ਬਾਜ਼ਾਰ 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 ਖਰੀਦ ਘਰ, ਕ- ਬਾਜ਼ਾਰ ਇੱਕ ਦਿਨ ਘਰ ਹੀ ਖਰੀਦ ਲਿਆਏ ਸਾਰਾ।
ਹਾਂ, ਦੀਦੀ ਤੇ ਅਮੀਰੀ ਦਾ ਘਮੰਡ ਹੈ ਹੀ ਬਹੁਤ, ਇੱਕ ਦਿਨ ਕੁਛ ਹੁੰਦੇ, ਦੂਜੇ ਦਿਨ ਕੁਛ ਹੋ ਜਾਂਦੀ।
ਜਿਹੜੀਆਂ ਗੱਲਾਂ ਕਹਿਣ ਵਾਲੀਆਂ ਨੇ, ਜਿਹੜੀਆਂ ਗੱਲਾਂ ਕਹਿਣ ਵਾਲੀਆਂ ਨੇ ਤੇ ਕਹਿਣੀਆਂ ਪੈਂਦੀਆਂ ਹੀ ਨੇ।
ਹਾਂਜੀ ਹਾਂਜੀ।
ਫੇਰ ਹੁਣ ਨਿਆਣੇ ਲੈ ਕੇ ਬਹਿ ਗਈ ਉੱਥੇ, ਪੈਸੇ ਉੱਥੇ ਲੈ ਲਏ ਨੇ, ਉਹ ਮੁੰਡੇ ਦਾ ਮੈਨੂੰ ਫੋਨ ਆਇਆ ਹੈ।
ਚਲੋ ਹੁਣ ਮੈਂ ਕੀ ਕਰ ਸਕਦੀ ਜੀ। ਨਿਆਣੇ ਤੇ ਚਲੋ ਮੰਮੀ ਜੋ ਵੀ ਆ, ਦੀਦੀ ਤਾਂ ਆਪਣੇ ਕੱਪੜੇ ਲੀੜੇ ਤੇ ਮਾਰੀ ਬੈਠੀ ਤੇ ਬੱਚੇ ਦੀ ਤੇ ਪੜ੍ਹਾਈ ਖਰਾਬ ਹੁੰਦੀ ਆ ਦੋਨਾਂ ਮੁੰਡਿਆਂ ਦੀ, ਹੋਰ ਕੀ ਆ ਫਿਰ।
ਇਹਦਾ ਇਹਦੀਆਂ ਕਰਤੂਤਾਂ ਦਾ ਇਹ ਹਾਲ ਹੈ।
ਵੀ ਮੈਂ ਤਾਂ ਸੋਚਿਆ ਕਿ ਬੱਚਿਆਂ ਦੀ ਪੜ੍ਹਾਈ ਖਰਾਬ ਹੋਣੀ, ਦੋਨਾਂ ਮੁੰਡਿਆਂ ਦੀ ਪੜ੍ਹਾਈ ਨੀ ਖਰਾਬ ਹੁੰਦੀ, ਅਗਲੇ ਮਹੀਨੇ ਪੇਪਰ ਨੇ।
ਹੁਣ ਮੈਂ ਕੀ ਕਰਾਂ ਦੱਸ?
ਪਤਾ ਨੀ ਵੈਸੇ ਦੀਦੀ ਦੀ ਵੀ ਮਾੜੀ ਗੱਲ ਆ, ਅੱਜ ਕਿੰਨੇ ਦਸ ਬਾਰਾਂ ਦਿਨ ਹੋ ਗਏ ਆ ਗਿਆ ਨੂੰ, ਹਮ, ਬੱਚਿਆਂ ਦੀ ਪੜ੍ਹਾਈ ਵੀ ਉਹਨਾਂ ਦੀ ਖਰਾਬ ਹੁੰਦੀ ਆ।
ਮੰਮਾ ਜੀ, ਅੱਜ ਨਾ ਟੀਚਰ ਵੀ ਪੁੱਛਣ ਦੇ ਸੀ, ਤੇਰੇ ਉਹ ਦੋ ਭਰਾ ਨਹੀਂ ਆਂਦੇ, ਤੇਰੀ ਵੱਡੀ ਮੰਮਾ ਦੇ ਬੱਚੇ।
ਹਾਂਜੀ ਬੇਟਾ। ਅੱਛਾ, ਫਿਰ ਤੁਸੀਂ ਕੀ ਕਿਹਾ ਬੇਟਾ?
ਫਿਰ ਮੈਂ ਕਿਹਾ ਉਹਨਾਂ ਨੂੰ ਨਾ ਅਰਜੈਂਟ ਕੰਮ ਸੀ ਉਹਨਾਂ ਦੀ ਨਾਨੀ ਕੋਲ, ਇਸ ਕਰਕੇ ਗਏ ਆ। ਟੀਚਰ ਕਹਿੰਦੇ ਅੱਛਾ ਰੱਖੜੀ ਹੋਏਗੀ ਤਾਂ ਵੀ, ਤੇ ਵੀ ਹੁਣ ਤੇ ਰੱਖੜੀ ਵੀ ਮਨਾਈ ਗਈ ਹੈ ਤੇ ਆਏ ਨੀ ਉਹ। ਫਿਰ ਮੈਂ ਕੁਛ ਜਵਾਬ ਨਹੀਂ ਦਿੱਤਾ।
ਚਲੋ ਕੋਈ ਨੀ, ਮੈਂ ਤੇਰੀ ਮੰਮਾ ਨੂੰ ਫੋਨ ਕਰਦੀ ਆ ਵੀ ਅੱਜ ਆ ਜਾਵੋ, ਬੱਚਿਆਂ ਦੇ ਅਗਲੇ ਮਹੀਨੇ ਪੇਪਰ ਵੀ ਨੇ ਹਨਾ, ਤੇ ਫੇਰ ਚਲੋ ਕਰਦੀ ਆ ਮੈਂ ਫੋਨ ਉਹਨਾਂ ਨੂੰ। ਹੈਲੋ। ਹਾਂਜੀ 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 ਦੀ ਸਤਿ ਸ਼੍ਰੀ ਅਕਾਲ। ਤੇ ਫੋਨ ਵੀ ਨੀ ਚੁੱਕਣ ਦੇ। ਤੇ ਜੋ ਤੇਰੇ ਵੱਡੇ ਮੰਮਾ ਤਾਂ ਫੋਨ ਹੀ ਨੀ ਚੁੱਕਦੇ ਹੈਗੇ ਹੈਂ।
ਪਤਾ ਨੀ ਮੰਮਾ।
ਹਾਂਜੀ।
ਕੀ ਕਰਾਂ ਹੁਣ? ਚਲ ਮੈਂ ਜਾ ਕੇ ਆਈ ਬਾਹਰ। ਤੁਹਾਡੀ ਮੰਮਾ ਨੂੰ ਫੋਨ ਕਰਕੇ ਪੁੱਛਦੀ ਆ ਤੇ ਇੱਕ ਚੁੱਕਦੇ ਇੱਕ ਚੁੱਕਦੇ ਨੀ ਨਾ ਪਏ ਹੈਗੇ।
ਸਪੀਕਰ ਤੇ ਕਰ ਦਿਓ ਮੰਮਾ, ਮੈਂ ਵੀ ਗੱਲ ਸੁਣਨੀ ਆ।
ਕੀ?
ਸਪੀਕਰ ਤੇ ਕਰ ਦਿਓ, ਮੈਂ ਵੀ ਸੁਣਨਾ।
ਚਲ ਸੁਣ ਲਈ। ਹੈਲੋ,
ਹੈਲੋ,
ਹਾਂਜੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਬੱਚਿਆਂ ਦੇ?
ਮੰਮਾ, ਇਹਨੂੰ ਵੀ ਬਿਠਾ ਲਓ।
ਵਧੀਆ, ਸਾਰੇ ਠੀਕ ਠਾਕ।
ਅੱਛਾ ਜੀ, ਦੀਦੀ ਆਏ ਨੀ ਹੈਗੇ ਰੱਖੜੀ ਵੀ?
ਤੁਸੀਂ ਸੁਣਾਓ?
ਹਾਂਜੀ, ਆਪਾਂ ਵੀ ਵਧੀਆ ਦੀਦੀ। ਸਕੂਲੇ ਕੱਲ ਮੈਮ ਨੇ ਕਿਹਾ ਸੀ ਤੇਜਵੀਰ ਨੂੰ ਵੀ ਤੇਰੇ ਭਰਾ ਕਿਉਂ ਨੀ ਆਉਂਦੇ ਹੈਗੇ ਸਕੂਲੇ, ਵੀ ਹੁਣ ਤਾਂ ਰੱਖੜੀ ਵੀ ਹੋ ਗਈ ਆ। ਤੇ ਦੀਦੀ ਫਿਰ ਤੁਸੀਂ ਕਦੋਂ ਆਓਗੇ?
ਨਹੀਂ, ਮੈਂ ਤੇ ਨਹੀਂ ਆਉਣਾ ਹੈਗਾ।
ਕਿਉਂ ਦੀਦੀ?
ਨਾ, ਮੈਂ ਨਹੀਂ ਆਉਣਾ, ਮੈਂ ਸਾਲ ਆਪਣੇ ਬੱਚਿਆਂ ਦੇ ਇੱਥੇ ਹੀ ਲਵਾ ਲੈਣਾ ਹੈ। ਰੋਜ਼ ਰੋਜ਼ ਦੀ ਕਲੇਸ਼ ਮੈਨੂੰ ਨੀ ਚੰਗੀ ਲੱਗਦੀ। ਮੰਮੀ ਤੇ ਕੋਈ ਨਾ ਕੋਈ ਬਹਾਨਾ ਲੱਭਦੇ ਰਹਿੰਦੇ ਆ, ਕਿਹੜੀ ਗੱਲ ਤੋਂ ਲੜਨਾ, ਕਿਹੜੀ ਗੱਲ ਤੋਂ ਲੱਗਣਾ। ਨਾਲੇ ਹਰ ਵੇਲੇ ਪੈਸਿਆਂ ਦਾ ਲਾਲਚ ਚੰਗਾ ਥੋੜੀ ਹੁੰਦਾ।
ਤੇ ਦੀਦੀ ਤੁਸੀਂ ਵੀ ਤੇ ਪੈਸਿਆਂ ਦੀ ਲਾਲ।
ਇਹਨਾਂ ਨੂੰ ਮੈਂ ਕਿਹਾ ਸੀ ਚਲੇ ਜਾਓ ਤੁਸੀਂ, ਇਹ ਕਹਿੰਦੇ ਮੈਂ ਵੀ ਨਹੀਂ ਜਾਣਾ ਹੈਗਾ।
ਅੱਛਾ, ਤੇ ਨਹੀਂ ਦੀਦੀ, ਤੁਸੀਂ ਆਪਣੇ ਘਰੇ ਤੇ ਆਵੋ, ਘਰੇ ਤੁਹਾਡਾ ਘਰ ਹੈ, ਆ ਜਾਓ ਤੁਸੀਂ।
ਅਸੀਂ ਨੀ ਆਉਣਾ ਹੈਗਾ। ਨਹੀਂ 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 ਨਹੀਂ, ਮੈਂ ਨਹੀਂ ਆਉਣਾ ਹੈਗਾ। ਮੈਂ ਠੀਕ ਹੈ, ਸਾਡੇ ਇੱਥੇ ਵਾਧੂ ਪੈਸੇ ਆ, ਪਾਲ ਲੈਣਗੇ ਮੇਰੇ ਬੱਚੇ, ਭੁੱਖੇ ਥੋੜੀ ਆ। ਇਹਨਾਂ ਵਰਗੂ ਨਾ ਲਾਲਚੀ ਨੇ ਵੀ ਕਹਿਣਗੇ ਆਪਣੇ ਸਹੁਰਿਆਂ ਤੋਂ ਮੰਗਾ ਤੇ ਇੰਜ ਤੇ ਉਂਝ। ਸਾਡਾ ਵਧੀਆ ਚੱਲਣ ਦਿਆ, ਚੱਲ ਜੇਗਾ ਵਧੀਆ।
ਦੀਦੀ ਚਲੋ ਗੁੱਸੇ
ਮੇਰੇ ਬੱਚਿਆਂ ਨੂੰ ਵੀ ਪਤਾ ਰੋਜ਼ ਕਲੇਸ਼ ਹੁੰਦੀ, ਉਹ ਵੀ ਨੀ ਆ ਕੇ ਰਾਜੀ।
ਦੀਦੀ ਘਰਾਂ ਵਿੱਚ ਤੇ ਥੋੜਾ ਬਹੁਤਾ ਹੁੰਦਾ ਹੀ ਰਹਿੰਦਾ। ਚਲੋ ਤੁਸੀਂ ਆਪਣਾ ਏਦਾਂ ਕਰੋ, ਇੱਕ ਦੋ ਦਿਨ ਹੋਰ ਰਵੋ ਤੇ।
ਨਹੀਂ ਨਹੀਂ, ਮੈਂ ਨਹੀਂ ਆਉਣਾ, ਠੀਕ ਹੈ, ਚਲੋ ਜਿੱਥੇ ਵੀ ਹੈਗੇ ਆ, ਆ ਜਾਂਗੇ ਜਦੋਂ ਸਾਡਾ ਦਿਲ ਕਰੇਗਾ। ਅਸੀਂ ਨੀ ਹਜੇ ਆਉਣਾ ਹੈਗਾ।
ਚਲੋ ਕੋਈ ਨਾ, ਹਲੋ ਤੁਸੀਂ ਵੀਰ ਨਾਲ ਗੱਲ ਕਰ ਲਓ ਤੇ ਵੱਡੀ ਮੰਮਾ ਆ ਜਾਓ।
ਵੱਡੀ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ, ਠੀਕ ਹੈ ਬੇਟਾ, ਤੁਸੀਂ ਸੁਣਾਓ?
ਵਧੀਆ। ਤੁਸੀਂ ਆ ਜਾਓ, ਆਂਦੇ ਕਿਉਂ ਨਹੀਂ?
ਹਾਂ, ਨਹੀਂ, ਮੈਂ ਨਹੀਂ ਆਉਣਾ, ਤੇਰੀ ਦਾਦੀ ਰੋਜ਼ ਹੀ ਤੇ ਲੜਾਈ ਕਰਦੀ ਆ।
ਫਿਰ ਮੈਨੂੰ ਵੀ ਲੈ ਜਾਓ, ਮੈਂ ਵੀ ਨਹੀਂ ਰਹਿਣਾ।
ਕੋਈ ਗੱਲ ਨੀ, ਤੇਰੇ ਪਾਪਾ ਨੂੰ ਭੇਜਾਂਗੀ ਮੈਂ, ਪਾਪਾ ਨਾਲ ਆ ਜੀ ਤੂੰ।
ਪੱਕਾ?
ਹਾਂ, ਮੈਂ ਪਾਪਾ ਨੂੰ ਭੇਜ ਦਾਂਗੀ।
ਫਿਰ ਅੱਜ ਹੀ ਭੇਜ ਦਿਓ।
ਹਾਂ, ਠੀਕ ਹੈ,
ਤੂੰ ਕਿੱਥੇ
ਮੈਂ ਵੀ ਨਹੀਂ ਦਾਦੀ ਕੋਲ,
ਭੇਜ ਦਾਂਗੀ।
ਜਾਏਂਗੀ? ਤੂੰ ਕਿੱਥੇ ਜਾਏਂਗੀ?
ਮੈਂ ਵੀ ਨਹੀਂ ਦਾਦੀ ਕੋਲ ਰਹਿਣਾ।
ਉਹ ਆਪਣੇ ਮੰਮਾ ਪਾਪਾ ਕੋਲ ਨਹੀਂ ਰਹਿੰਦੇ ਤੇ ਤੁਸੀਂ ਆਪਣੇ ਮੰਮਾ ਪਾਪਾ ਕੋਲ ਨਹੀਂ ਰਹਿਣਾ ਹੈਗਾ?
ਫਿਰ ਉਹ ਵੀ ਤੇ ਮੇਰੇ ਮੰਮਾ ਪਾਪਾ ਹੀ ਨੇ।
ਨਹੀਂ, ਏਦਾਂ ਥੋੜੀ ਹੁੰਦਾ ਆ।
ਮੈਂ ਨਹੀਂ ਰਹਿਣਾ ਦਾਦੀ ਕੋਲ।
ਨਹੀਂ,
ਮੈਂ ਰਹਿਣਾ ਹੀ ਨਹੀਂ ਦਾਦੀ ਕੋਲ।
ਕਿੰਨੇ ਪੁੱਠੀਆਂ ਗੱਲਾਂ ਕਰਦੇ ਨੇ ਵੀ ਮੈਂ ਤੈਨੂੰ ਲੈ ਜਾਵਾਂਗੀ। ਹੈਲੋ ਦੀਦੀ,
ਹਾਂ,
ਆਪ ਤੇ ਤੁਸੀਂ ਆਪਣੇ ਬੱਚੇ ਉੱਥੇ ਲੈ ਕੇ ਬਹਿ ਗਏ, ਤੇ ਉੱਤੇ ਮੇਰੀ ਕੁੜੀ ਨੂੰ ਵੀ ਕਹਿੰਦੇ ਤੈਨੂੰ ਪਾਪਾ ਨੂੰ ਭੇਜ ਦਾਂਗੀ ਤੇ ਉੱਥੇ ਲੈ ਜਾ।
ਤੇ ਕੀ ਹੈ, ਬੱਚਾ ਜੇ ਆਉਂਦਾ ਤੇ ਆ ਜਾਵੇ।
ਘਮੰਡ ਤੁਸੀਂ ਦਿੱਤੇ।
ਚੰਗਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਇੰਨਾ ਟਾਈਮ ਨਹੀਂ ਹੈਗਾ, ਫਿਰ ਮੇਰੀ ਕੁੜੀ ਨੂੰ ਨਾ ਲੈਣ ਲੂਣ ਆਇਓ। ਹਾਂ, ਤੂੰ ਕਿੱਥੇ ਕਹਿੰਦੀ ਸੀ ਵੱਡੀ ਮੰਮਾ ਨੂੰ ਕਿ ਮੈਨੂੰ ਵੀ ਲੈ ਜਾ? ਤੈਨੂੰ ਸ਼ਰਮ ਨਹੀਂ ਹੈਗੀ? ਤੇਰੇ ਮੈਂ ਵੱਡੀ ਮੰਮਾ ਆਪਣੇ ਮਾਂ ਪਿਓ ਕੋਲ ਰਹੀਦਾ ਹੁੰਦਾ।
ਤੇ ਮੰਮਾ, ਤੁਸੀਂ ਤੇ ਜਾਂਦੇ ਨਹੀਂ, ਤੁਸੀਂ ਤੇ ਦਾਦੀ ਦੀ ਗੱਲਾਂ ਸੁਣਨ ਲਈ ਬੈਠੇ ਹੋ।
ਤੁਸੀਂ ਤੇ ਦਾਦੀ ਤੇ ਬਹੁਤ ਵੱਧਦੇ ਜਾ ਰਹੀ ਹੈ ਤੈਨੂੰ।
ਵੱਡਾ ਨੂੰ ਤਾਂ ਉੱਥੇ ਚਾਰ ਪੈਸੇ ਵੀ ਖੰਦੇ ਨੇ ਤੇਰੇ ਨਾਲ ਉਹਨਾਂ ਦੇ ਉਹਨਾਂ ਦੇ ਪੇਕੇ। ਤੇਰੀ ਵੱਡੀ ਮੰਮਾ ਦੇ ਤੇ ਸਿਰ ਤੇ ਘਮੰਡ ਫਿਰਨ ਡਿਆ, ਹੁਣ ਘਰ ਆਇਆ। ਉਹਨੇ ਤੇ ਸ਼ੁਰੂ ਤੋਂ ਹੀ ਅਮੀਰੀ ਦਾ ਆਪਣੀ ਦਾ ਬੜਾ ਘਮੰਡ ਸੀਗਾ। ਕਦੇ ਆਪਣੇ ਮਾਂ ਨੂੰ ਨੀ ਛੱਡ ਕੇ ਜਾਈਦਾ, ਵੱਡੀ ਮੰਮਾ ਮੈਨੂੰ ਲੈ ਜਾਓ।
ਫਿਰ ਤੁਸੀਂ ਚੱਲੋ, ਆਪਾਂ ਵੀ ਨਹੀਂ ਰਹਿੰਦੇ ਦਾਦੀ ਕੋਲ।
ਆਪਾਂ ਵੀ ਨਹੀਂ ਰਹਿੰਦੇ ਦਾਦੀ ਕੋਲ, ਆਪਣੇ ਘਰ ਛੱਡ ਕੇ ਗੁਜ਼ਾਰੇ ਹੁੰਦੇ ਨੇ। ਦੇਖ ਚਾਰ ਦਿਨਾਂ ਨੂੰ ਵੇਖ ਤੇਰੀ ਵੱਡੀ ਮੰਮਾ ਵੀ ਇੱਥੇ ਆ ਕੇ ਬੈਠੀ।
ਮੈਨੂੰ ਨੀ ਪਤਾ, ਮੈਨੂੰ ਨੀ ਪਤਾ।
ਖਬਰਦਾਰ ਆਪਣੀ ਵੱਡੀ ਮੰਮਾ ਨੂੰ ਤੂੰ ਫੋਨ ਕੀਤਾ ਤੇ ਕਰੀ ਉਹਨਾਂ ਨੂੰ ਤੂੰ ਫੋਨ ਵੱਡੀ ਮੰਮਾ ਵਾਲੀ। ਹਾਂ, ਵੱਡੀ ਮੰਮਾ ਦਾ ਹੇਠ ਚੜਿਆ ਹੈ, ਵੱਡੀ ਮੰਮਾ ਮੈਨੂੰ ਵੀ ਲੈ ਜਾਓ। ਲੈ ਦੱਸਦੀ ਆ ਤੇਰੀ ਦਾਦੀ।
ਕੀ ਕੀ ਕਰਨ ਦੀ ਪੁੱਤ? ਹੈਂ, ਕੀ ਹੋਇਆ? ਨਾ ਪੁੱਤ ਨਾ, ਠੀਕ ਆ। ਉਹ ਬੜੀ
ਤੁਸੀਂ ਨੀ ਮੈਨੂੰ ਬੁਲਾਣਾ, ਮੈਂ ਨੀ ਬੋਲਣਾ ਤੁਹਾਡੇ ਨਾਲ।
ਉਹ ਬੜੀ ਭੱਜਦੀ ਗਈ ਹੈ,
ਮੈਂ ਤੁਹਾਡੇ ਨਾਲ ਵੀ ਨੀ ਬੋਲਣਾ, ਮੈਂ ਕਿਸੇ ਨਾਲ ਵੀ ਨੀ ਬੋਲਣਾ।
ਉਹ ਬੜੀ ਭਮਾਕੇ ਮਾਰਦੀ ਗਈ ਹੈ ਤੇਰੀ ਮਾਂ ਬਾਹਰ ਨੂੰ।
ਤੁਸੀਂ ਤੁਹਾਡੀ ਵਜ੍ਹਾ ਤੋਂ ਹੀ ਗਏ ਆ ਵੱਡੀ ਮੰਮਾ ਬਾਹਰ, ਤੇ ਤਾਂ ਹੀ ਮੈਨੂੰ ਡਾਂਟ ਪਈ ਆ ਮੰਮਾ ਤੋਂ।
ਤੇ ਫਿਰ ਹੋਰ ਕੀ ਹੋਣਾ ਚਾਹੀਦਾ? ਉਹਨੂੰ ਤਾਂ ਪੈਸੇ ਦਾ ਚੜਿਆ ਚਿੱਪ, ਪੈਸੇ ਦਾ ਚੜਿਆ ਉਹਨੂੰ ਘੁਮਾਇਆ, ਜਿਹੜੀ ਉਹਨੇ ਗੱਡੀ
ਨਾਨੀ, ਗੱਡੀ ਤੇ ਮੇਰੇ ਪਾਪਾ ਨੇ ਵੀ ਇੱਥੇ ਲੈ ਹੀ ਲੈਣੀ ਸੀ। ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਲੈਣੀ, ਨਹੀਂ ਲੈਣੀ, ਸਹੁਰੇ ਲੈ ਕੇ ਦੇਣਗੇ, ਫਿਰ ਕੀ ਹੋ ਗਿਆ?
ਲੈਣੀ ਉਹਨਾਂ ਲੈਣੀ ਉਹਨਾਂ ਕੋਲ ਆ ਤੇ ਫਿਰ ਉਹਨਾਂ ਕੋਲ ਲੈਣੀ ਹੈ।
ਕਿਉਂ ਉਹਨਾਂ ਕੋਲ ਲੈਣੀ ਹੈ ਨਾਨੀ?
ਤੇਰੀ ਸੋ ਮੇਰੀ ਗੱਲ ਸੁਣ, ਗੱਡੀ ਉਹਨਾਂ ਕੋਲ ਲੈਣੀ, ਤੇਰੀ ਮਾਂ ਨੂੰ ਉਹਨਾਂ ਨੇ ਦਿੱਤੇ ਨੇ ਪੈਸੇ।
ਹਮ।
ਤੇਰੀ ਮਾਂ ਨੂੰ ਉਹ- ਉਹਨਾਂ ਨੂੰ ਨਾ ਤੇਰੀ ਬੜੀ ਮੰਮਾ ਨੂੰ ਤੇਰੀ ਬੜੀ ਮੰਮਾ ਨੂੰ ਉਹਨਾਂ ਦੇ ਦਿੱਤੇ ਪੈਸੇ ਤੇ ਠੀਕ ਹੈ, ਤੇਰੀ ਬੜੀ ਮੰਮਾ ਉੱਥੇ ਸ਼ੋਪਿੰਗ ਕਰਨ ਡਈ ਆ ਤੇ ਉੱਧਰ ਤੇ ਉੱਧਰ ਤੇ ਉੱਧਰ, ਉਹਨੇ ਸਾਰੇ ਨਾ ਗੱਡੀ ਗੁੱਡੀ ਤੇ ਕੀ ਲੈਣੀ ਆ, ਉਹਨੇ ਸਾਰੇ ਖਰਚ ਕੇ ਵੜਨਾ ਤੇ ਮੈਨੂੰ ਫਾਇਦਾ ਕੀ ਆਇਆ?
ਪਹਿਲਾਂ ਮੇਰੀ ਗੱਲ ਸੁਣੋ। ਮੰਮਾ ਹੁਣੇ ਮੈਨੂੰ ਗੁੱਸੇ ਹੋ ਕੇ ਗਏ ਆ, ਮੈਂ ਵੱਡੀ ਮੰਮਾ ਨੂੰ ਕਿਹਾ ਵੱਡੀ ਮੰਮਾ ਮੈਨੂੰ ਲੈ ਜਾਓ ਤਾਂ ਕਰਕੇ।
ਤੇ ਪੈਸੇ ਤੇ ਹੁਣ ਤੂੰ ਵੀ ਜਾਣ, ਜੇ ਉਹਨੇ ਗੱਡੀ ਵੱਡੀ ਮੰਮਾ ਦੇ ਕੋਲ ਜਾਣ ਦੀ ਗੱਲ ਕੀਤੀ ਨਾ, ਖਬਰਦਾਰ ਹੋ ਜਾ। ਠੀਕ ਹੈ, ਜਿਹੋ ਜਿਹੀ ਆਪ ਖਰਚੀਲੀ ਆ ਬਣਾ ਦੂ ਤੈਨੂੰ। ਤੇ ਮੈਨੂੰ ਤੇ ਵਿੱਚ ਤੂੰ ਤੂੰ ਵੀ ਸਿਆਣੀ ਐ, ਮੈਨੂੰ ਤੇ ਵਿੱਚ ਕੋਈ ਫਾਇਦਾ ਹੋਇਆ ਹੀ ਨਾ। ਉਹ ਜੇ ਤੇ ਮੈਂ ਗੱਡੀ ਗੱਡੀ ਮੈਂ ਕਰਦੀ ਸੀ ਤੇ ਗੱਡੀ ਦੇ ਪੈਸੇ ਦੇ ਦਿੱਤੇ ਉਹਨੂੰ ਤੇ ਉਹ ਉੱਥੇ ਬਹਿ ਕੇ ਖਾਣ ਡਈ ਤੇ ਮੈਨੂੰ ਫਾਇਦਾ ਕੀ ਆਇਆ? ਮੈਂ ਤੇ ਆਪਣਾ ਵੀ ਫਾਇਦਾ ਸੋਚਿਆ ਤੇ ਆਪਣੇ ਮੁੰਡੇ ਦਾ ਵੀ ਸੋਚਿਆ, ਚੱਲ ਮੁੰਡਾ ਵੀ ਉਹਦੇ ਨਾਲ ਹੀ ਰਲਿਆ ਹੋਇਆ। ਤੇ ਫਿਰ ਮੈਨੂੰ ਤਾਂ ਕੋਈ ਇੱਥੇ ਗੱਡੀ ਤੇ ਆਈ ਕੋਈ ਨਾ ਤੇ ਲੋਕਾਂ ਨੇ ਤੇ
ਫਿਰ ਨਾਨੀ ਤੁਹਾਡੇ ਲਾ- ਦਾਦੀ ਤੁਹਾਡੇ ਲਾਲਚ ਦਾ ਹੁਣ ਪਤਾ ਲੱਗਣ ਦਿਆ ਨਾ।
ਲੋਕਾਂ ਨੇ ਤੇ ਲੋਕਾਂ ਨੇ ਤੇ ਵੇਖਿਆ ਹੀ ਕੋਈ ਨਾ ਵੀ ਇਹਨਾਂ ਦੀ ਗੱਡੀ ਹੈ।
ਤੁਸੀਂ ਲਾਲਚ ਕਰਦੇ ਹੋ, ਮੈਨੂੰ ਪਤਾ।
ਪੈਸੇ ਉਹ ਖਰਚਣ ਡਈ ਹੈ ਤੇ ਮੈਨੂੰ ਤਾਂ ਫਾਇਦਾ ਵੀ ਨਾ ਆਇਆ। ਮੈਂ ਤੇ ਐਵੇਂ ਹੀ ਰਹਿ
ਮੈਂ ਵੀ ਨਹੀਂ ਰਹਿਣਾ ਇੱਥੇ।
ਤੂੰ ਰਹਿਣਾ ਨਹੀਂ ਨਾ, ਖਬਰਦਾਰ ਹੋ ਜਾ ਤੇ ਤੂੰ ਇੱਥੇ ਰਹਿਣਾ, ਆਪੇ ਆਏਗੀ, ਵੇਖੀ ਨਾ ਆਈ ਤੇ ਤਾਂ ਕਹਿ ਦੇ ਮਾਰਦੀ ਹੈ।
ਹਾਂ, ਨਹੀਂ ਆਣਾ ਵੱਡੀ ਮੰਮਾ ਨੇ, ਮੈਨੂੰ ਪਤਾ ਹੈ।
ਆ ਜਾਣਾ ਉਹਨਾਂ ਆ ਜਾਣਾ ਉਹਨਾਂ ਨੇ।
ਨਹੀਂ ਆਣਾ।
ਤੇ ਜੇ ਨਹੀਂ ਆਣਾ ਤੇ ਫਿਰ ਤੂੰ ਜਾਣਾ।
ਅਸੀਂ ਹੁਣੇ ਗੱਲ ਕੀਤੀ ਸੀ ਮੰਮਾ ਨਾਲ।
ਤੈਨੂੰ ਨੀ ਆਪਣੇ ਪਿਓ ਦਾ ਡਰ ਹੈਗਾ? ਤੇਰਾ ਪਿਓ ਨੀ ਕਿਸੇ ਪੜ੍ਹਾਈ ਖਰਾਬ ਕਰਨ ਕਿਤੇ ਅਹ, ਮਾਂ ਬੜੀ ਮਾਂ ਕੋਲ ਚਲੀ ਗਈ। ਪਾਪਾ ਨੂੰ ਘੱਲਾਂਗੀ ਲੈਣ, ਉਹਨੂੰ ਕੋ ਟੇਕਿਆ ਤੈਨੂੰ ਮੱਥਾ।
ਉਹ ਜਿਹਾ ਦਾ
ਫਿਰ ਮੈਂ ਪਾਪਾ ਨੂੰ ਵੀ ਦੱਸਾਂਗੀ ਕਿ ਦਾਦੀ ਨਾਨੀ ਐਵੇਂ, ਦਾਦੀ ਐਵੇਂ ਕਰਦੇ।
ਉਹ ਜਿਹਾ ਮੁੰਡਾ ਮੇਰਾ ਜਿਹੜਾ ਜਾ ਕੇ ਤੇ ਉੱਥੇ ਬਹਿ ਗਈ।
ਤੁਸੀਂ ਕੱਲ ਵੀ ਮੈਨੂੰ ਗੁੱਸੇ ਹੋਏ ਸੀ।
ਤੇ ਗੁੱਸੇ ਤੇ ਮੈਂ ਹੋਣਾ, ਮੈਂ ਤੇ ਵਾਂ- ਤੈਨੂੰ ਨਹੀਂ ਜਾਣ ਦੇਣਾ।
ਨਹੀਂ, ਜਾਣ ਜਾਣ ਦੇਣ ਦੀ ਨੀ ਗੱਲ, ਤੁਸੀਂ ਉਵੇਂ ਮੈਨੂੰ ਗੁੱਸੇ ਹੋਣ ਲੱਗ ਗਏ ਸੀ। ਮੈਂ ਤੁਹਾਨੂੰ ਪੁੱਛਿਆ ਹੀ ਸੀ ਵੱਡੀ ਮੰਮਾ ਵੱਡੇ ਪਾਪਾ ਕਿੱਥੇ ਗਏ ਨੇ।
ਹਾਂ, ਤੇ ਰੋਟੀ ਪਾਣੀ ਖਾ
ਕੀ ਰੋਟੀ ਪਾਣੀ ਖਾਈ ਜਾਣਾ? ਐ ਦਾ ਮਤਲਬ ਇਹ ਥੋੜਾ ਹੁੰਦਾ ਵੀ ਮੈਂ ਖੁਸ਼ ਹੋ ਜਾਵਾਂਗੀ ਰੋਟੀ ਪਾਣੀ ਖਾ ਕੇ ਤੇ ਇਹ ਉਹ ਚੱਲੀ ਆ ਮੈਂ।
ਚਲੋ, ਰੋਟੀ ਖਾਣ ਏਸੀ ਵਾਲੇ ਕਮਰੇ 'ਚ ਚੱਲੀ ਜਾ।
ਹਾਂ,
ਹਾਂ, ਗੁੱਸਾ ਤੈਨੂੰ ਕਿਤੇ ਪਤਾ ਹੋਵੇ।
ਏਸੀ ਵੀ ਵੱਡੀ ਮੰਮਾ ਦੇ ਘਰਦਿਆਂ ਨੇ ਲਵਾਇਆ ਹੈ।
ਏਸੀ ਕੋਲ ਲਵਾਇਆ ਤੇ ਫਿਰ ਉਹ ਵੀ ਚੁੱਕ ਕੇ ਲੈ ਜਾਂਦਾ।
ਹਾਂ, ਏਸੀ ਮੈਂ ਵੱਡੀ ਮੰਮਾ ਨੂੰ ਕਹਿ ਦੇਣਾ ਆਪਣਾ ਏਸੀ ਲੈ ਜਾਓ ਤੇ ਨਾਲ ਜਦੋਂ ਆਓਗੇ ਮੈਨੂੰ ਵੀ ਲੈ ਜਾਓ, ਵੇਖਣੀ ਮੈਨੂੰ ਕੌਣ ਰੋਕਦਾ।
ਲੱਤਾਂ ਨਾ ਤੋੜ, ਲੱਤਾਂ ਤੋੜਦਾ ਵੜ ਕੇ ਵੇਖ।
ਮੈਂ ਜਾਵਾਂਗੀ, ਮੈਂ ਜਾਵਾਂਗੀ, ਮੈਂ ਜਾਵਾਂਗੀ, ਮੈਂ ਜਾਵਾਂਗੀ,
ਮੈਂ ਲੱਤਾਂ ਨਾ ਤੋੜ ਦਿੱਤੀਆਂ ਨੇ, ਜਾ ਕੇ ਵੇਖ।
ਮੈਂ ਜਾਵਾਂਗੀ।
ਕੁੜੀ ਨੂੰ ਕਹਿੰਦੀ ਇੱਥੇ ਆ ਜਾ, ਕੁੜੀ ਐਵੇਂ ਚਲੀ ਜਾਏਗੀ? ਕੁੜੀ ਨੂੰ ਵੀ ਨਾ ਦੱਸਣਾ ਹੈ ਮੈਂ ਪਤਾ ਬਦਤਮੀਜ਼ ਨੂੰ ਹੈਂ। ਜ਼ਿਆਦਾ ਹੀ ਉਹਦੇ ਚ ਤੇ ਬੜੇ ਇੱਕ ਅਮੀਰੀ ਦਾ ਘਮੰਡ ਆ ਹੈਂ। ਅਮੀਰੀ ਅਮੀਰੀ, ਆ ਜਾ ਕਹਿੰਦੀ, ਆ ਜਾ ਇੱਥੇ ਆ ਜਾ। ਮੈਂ ਤਾਂ ਆਪਣੀ ਕੁੜੀ ਦਾ ਇੱਥੇ ਵਾਲ ਪੁੱਟ ਕੇ ਨਾ ਤੈਨੂੰ ਦਵਾਂ। ਆ ਜਾ ਕਹਿੰਦੀ ਇੱਥੇ। ਲੈ ਕੁੜੀ ਮਾਂ ਦੇ ਬਿਨਾਂ ਚਲੀ ਜਾਏਗੀ। ਪੁੱਟੇ ਕਾ ਪੈਰ ਛੱਡ ਨਾ ਦਵਾਂਗੀ ਫੜ ਕੇ ਇਹਨੂੰ ਮੈਂ। ਇਹ ਥੋੜੀ ਆ ਜਦੋਂ ਤੂੰ ਕਹੇਂਗੀ ਤੇਰੇ ਕੋਲ ਆ ਜਾ ਹੈਂ। ਸ਼ਰਮ ਵੀ ਨਹੀਂ ਆਉਂਦੀ ਕਹਿੰਦੀ ਤੂੰ ਜਾ ਕੇ ਬਹਿ ਗਈ ਤਾਂ ਹੁਣ ਮੈਂ ਬੱਚੀ ਕੁੜੀ ਨੂੰ ਭੇਜਦਾ ਤੇਰੇ ਕੋਲ। ਮੀਂਹ ਆਉਣ ਲੱਗ ਗਿਆ, ਦੋ ਦਿਨ ਪਹਿਲਾਂ ਮੀਂਹ ਨੇ ਕੱਪੜੇ ਨੀ ਸੁੱਕਣ ਦਿੱਤੇ, ਹੁਣ ਤੇ ਹੁਣ ਮੀਂਹ ਦੀਆਂ ਕਣੀਆਂ ਪੈਣ ਲੱਗ ਗਈਆਂ ਨੇ। ਫਟਾਫਟ ਕੱਪੜੇ ਲਾਹ ਕੇ ਰੱਖਾਂ। ਚੱਲ ਘਰ ਵਿੱਚ ਲੜਾਈਆਂ ਪੜਾਈਆਂ ਹੁੰਦੀਆਂ ਹੀ ਨੇ, ਥੋੜੀਆਂ ਪੇਕੇ ਜਾ ਕੇ ਬਹਿ ਗਈ। ਆਪ ਤੇ ਬੈਠੀ ਬੈਠੀ ਆ ਤੇ ਕੁੜੀ ਨੂੰ ਵੀ ਪੁੱਠੀਆਂ ਹਦਾਇਤਾਂ ਦਿੰਦੀ ਆ, ਤੂੰ ਵੀ ਆ ਜਾ। ਕੋਈ ਉਹ ਸੁਣੇ ਕੋਈ ਹੋਰ ਸੁਣੇ ਹੈਂ। ਆਨੇ ਅਸੀਂ ਇੱਥੇ ਤੇ ਕਦੀ ਵੀ ਨਾ ਆਈਏ, ਸਾਡਾ ਘਰ ਬਾਹਰ। ਵਾਹ, ਤੈਨੂੰ ਤੇ ਤੇਰੇ ਚ ਤੇ ਬੜੇ ਅਮੀਰੀ ਦਾ ਘਮੰਡ। ਹਾਂ, ਚਾਰ ਦਿਨ ਚ ਅਮੀਰੀ ਉਤਰ ਜਾਣੀ ਹੁੰਦੀ ਹੈ ਜਿੱਦਣ। ਹਾਂ, ਚਾਰ ਦਿਨ ਹੀ ਹੁੰਦਾ ਹੈ। ਤੇ ਬ- ਗੱਡੀ ਦੇ ਪੈਸੇ ਲੈ ਲਏ ਨੇ ਤੇ ਉੱਥੇ ਬੱਚੇ ਪੜਾਵਾਂਗੇ। ਕਿੰਨੇ ਕੁ ਦਿਨ ਇੱਥੇ ਤਾਂ ਖੂਹ ਖਾਲੀ ਹੋ ਜਾਂਦੇ ਨੇ। ਕੀ ਇੱਕ ਗੱਡੀ ਦੇ ਪੈਸੇ ਲੈ ਕੇ ਤੇ ਬੜੀ ਵੱਡੀ ਹੋ ਗਈ ਹੈਂ। ਖੂਹ ਖਾਲੀ ਹੋ ਜਾਂਦੇ ਨੇ ਪੈਸਿਆਂ ਦੇ। ਮੈਂ ਨੀ ਕਹਿੰਦੀ ਆਉਣਾ ਦੀਦੀ, ਮੈਂ ਸੰਦੀਪ ਮੈਂ ਨੀ ਆਉਣਾ। ਕੋਈ ਨਾ, ਚਾਰ ਦਿਨ ਟਿਕ, ਜਦੋਂ ਖਤਮ ਹੋ ਗਏ ਨਾ ਪੈਸੇ ਫਿਰ ਘਰ ਨੂੰ ਭੱਜੀ। ਭਾਜੀ ਨੂੰ ਵੀ ਨੀ ਹੈਗਾ ਪਤਾ, ਭਾਜੀ ਵੀ ਉਹੋ ਜਿਹੇ ਨੇ ਉਹਦੇ ਵਰਗੇ। ਉਹਦੀ ਅਮੀਰੀ ਦਾ ਘਮੰਡ ਉਹਨੇ ਆਪ- ਆਪਣਾ ਅਮੀਰੀ ਦਾ ਘਮੰਡ ਉਹਦੇ ਵੀ ਸਿਰ ਤੇ ਚੜਾਤਾ ਹੈ। ਹਾਂ, ਉਹਨੂੰ ਤੇ ਹੈ ਹੀ ਹੈ ਸੀਗਾ, ਉਹਨੇ ਦੂਣਾ ਨੂੰ ਵੀ ਉਹਨੂੰ ਵੀ ਉਹੋ ਜਿਹੀ ਕਰਤਾ ਹੈ। ਹਾਂ।
ਮੀਂਹ ਫੇਰ ਆਉਣ ਲੱਗ ਗਿਆ, ਕਿਤੇ ਮੀਂਹ ਨਹੀਂ ਰੁਕਦਾ ਹੈਗਾ। ਕੱਪੜੇ ਹਜੇ ਚੰਗੀ ਤਰ੍ਹਾਂ ਕਈ ਸੁੱਕੇ ਵੀ ਕੋਈ ਨਹੀਂ ਹੈਗੇ। ਹੈਂ, ਚਲੋ ਆਪ ਹੀ ਵੇਖ ਲਾਂਗੇ। ਕੁੜੀ ਨੂੰ ਤੇ ਮੈਂ ਦੱਸਣਾ ਹੈ ਪਤਾ, ਇਹਨੂੰ ਤੇ ਮੈਂ ਛੰਡਣਾ ਹੈ ਫੜ ਕੇ ਥੱਲੇ ਜਾ ਕੇ। ਤੂੰ ਕਿੱਦਾਂ ਕਹਿਤਾ ਉਹਦੇ ਨਾਲ? ਆ ਜਾਂਗੇ ਵੱਡੀ ਮੰਮਾ, ਮੈਨੂੰ ਵੀ ਲੈ ਜਾ। ਤੇਰੀਆਂ ਭੂਆ ਨੂੰ ਲੱਗੇ ਪਤਾ ਤੇ ਤੇਰੀਆਂ ਭੂਆ ਵੀ ਤੈਨੂੰ ਛੰਡਣਗੀਆਂ ਵੀ ਤੂੰ ਉੱਧਰ ਨੂੰ ਜਾਣ ਨੂੰ ਕਿੱਧਰ ਨੂੰ ਕਹਿਤਾ। ਇੱਥੇ ਹੋਵੇ ਤੇਰੀ ਵੱਡੀ ਮੰਮਾ ਸੌ ਵਾਰੀ ਜਾ। ਉਹ ਆਪਣੇ ਪੇਕੇ ਜਾ ਕੇ ਬੈਠੀ ਹੈ ਬੱਚੇ ਪੜਾਉਣ ਵਾਸਤੇ, ਤੇ ਵੱਡੀ ਮੰਮਾ ਮੈਨੂੰ ਵੀ ਲੈ ਜਾ। ਦੱਸਦੀ ਅੱਜ ਇਹਦੀ ਭੂਆ ਨੂੰ। ਵੀ ਆਹ ਵੇਖ ਲਓ ਇਹਦੀ ਜ਼ਬਾਨ ਕੁੜੀ ਦੀ। ਹਾਂ, ਦੱਸ ਕੀ ਕਰਾਂ, ਇੱਕ ਤਾਂ ਕੱਪੜਿਆਂ ਨੇ ਵਕਤ ਪਾਇਆ, ਇੰਨੇ ਕੱਪੜੇ, ਦੋ ਦਿਨ ਦੇ ਕੱਪੜੇ ਇੰਨੇ। ਇੱਕ ਤਾਂ ਕੁੜੀ ਹੈ ਨਾ ਜਿਹੜੀ ਇੰਨੇ ਕੱਪੜੇ ਕਰਦੀ ਆ, ਹਾਂਜੀ ਕਹਿੰਦੀ ਵੱਡੀ ਮੰਮਾ ਕੋਲ ਜਾਣਾ। ਉਹ ਵੱਡੀ ਮੰਮਾ ਨੇ ਤੇਰੇ ਕੱਪੜੇ ਧੋ ਦੇਣੇ ਆ, ਉਹ ਤਾਂ ਆਪਣੇ ਬੱਚਿਆਂ ਦੇ ਨਾ ਧੋਵੇ, ਤੇਰੇ ਧੋ ਦੇ ਉਹਦੇ।
ਜਾ ਦੁਕਾਨ ਤੇ ਜਾ, ਉਹ ਬਣਾ ਦੇ, ਉਹ ਵੀਡੀਓ ਬਣਾਉਂਦੇ ਰਹੀ ਪਹਿਲਾਂ।
ਵੱਡੀ ਮੰਮਾ ਚਾਰ ਵਾਰ ਤੂੰ ਦਿਨ ਚ ਕੱਪੜੇ ਬਦਲਣੀ, ਸਕੂਲੋਂ ਆ ਕੇ ਸਕੂਲੇ ਜਾਂਦੀ ਫੇਰ ਹੈਂ ਧੋ ਦੇਗੀ ਤੇਰੀ ਵੱਡੀ ਮੰਮਾ ਤੇਰੇ ਕੱਪੜੇ।
ਬਸ ਦੋ ਕੱਪ ਤੇਰੇ ਪਾਪਾ ਲਈ ਤੇ ਮੇਰੇ ਲਈ ਬਸ। ਪੱਖਾ ਬੰਦ ਕਰਕੇ ਆ ਜਾ ਤੇ ਇੱਕ ਮਿੰਟ ਤੇ ਬਣਾ ਤੂੰ ਇੱਥੇ ਖਾਣਾ।
ਪਤਾ ਲੱਗਾ ਨਾ ਜਦੋਂ ਵੱਡੀ ਮੰਮਾ ਨੇ ਕਿਹਾ ਉਹ ਪਿਆ ਸਾਬਣ, ਉਹ ਪਿਆ ਈ ਬ੍ਰਸ਼ ਤੇ ਧੋ, ਪਤਾ ਲੱਗ ਜਾਏਗਾ। ਲੱਗ ਜਾਣਾ ਫਿਰ ਦੂਜੇ ਪਾਸੇ ਦਾ ਮੂੰਹ। ਕਲਪਾ ਕੇ ਰੱਖਤਾ ਕੁੜੀ ਨੇ ਮੈਨੂੰ। ਕੀ ਕਰਾਂ ਇਹਨੂੰ ਮੈਂ ਦੱਸਾਂਗੀ, ਇਹਨੂੰ ਮੈਂ ਪਿਆਰ ਨਾਲ ਸਮਝਾਵਾਂਗੀ, ਪੁੱਤ ਨਹੀਂ ਆਪਣੀ ਮਾਵਾਂ ਕੋਲ ਰਹੀਦਾ, ਚਾਚੀ ਪੁੱਤ ਏਦਾਂ ਨੀ ਕਰੀਦਾ। ਹੈਂ, ਤਾਈਆਂ ਤਾਈਆਂ ਹੁੰਦੀਆਂ, ਚਾਚੀਆਂ ਚਾਚੀਆਂ, ਮਾਂ ਮਾਂ ਹੁੰਦੀ ਆ। ਮਾਂ ਆਪਣੀ ਜਗ੍ਹਾ, ਦਾਦੀ ਆਪਣੀ ਜਗ੍ਹਾ। ਪਤਾ ਨੀ ਦਾਦੀ ਵੀ ਨਿਕਲੀ ਸੀ ਇਹਦੇ ਪਿੱਛੇ ਇਹਨੂੰ ਛੰਡਣ ਵਾਸਤੇ। ਵੇਖਦੀ ਆ ਜਾ ਕੇ ਇਹਨੂੰ ਪਈਆਂ ਪੈਂਤੀ ਚੜੀ ਦਾਦੀ ਕੋਲੋਂ ਵੀ। ਹਾਂ, ਕੋਈ ਨਾ, ਆ ਪਏ ਆ ਕੱਪੜੇ। ਉਹ ਤੇ ਇੱਥੇ ਤਿਨਕਾ ਨੀ ਤੋੜਦੀ ਸੀ, ਕਲਪੇ ਰਹਿੰਦੇ ਸੀ। ਹਾਂ ਹਾਏ, ਮੈਂ ਤੇ ਇੱਕ ਹੈਰਾਨ ਆ ਕਿਉਂ ਭਾਜੀ ਰੋਟੀ ਖਾਂਦੇ ਵੀ ਹੋਣੇ ਨੇ ਕਿ ਐਵੇਂ ਤੁਰੇ ਫਿਰਦੇ ਰਹਿੰਦੇ ਹੋਣੇ ਨੇ, ਮਿਲਦੀ ਵੀ ਹੋਣੀ ਆ ਉਹਨੂੰ। ਆਪ ਤੇ ਬਾਜ਼ਾਰ ਤੁਰੀ ਰਹਿੰਦੀ ਆ ਤੇ ਉਹ ਰੋਟੀ ਰੋਟੀ ਆ ਵੀ ਉਹਦੇ ਨਾਲ ਹੀ ਤੁਰਿਆ ਫਿਰਦਾ ਹੋਏਗਾ। ਆਹ, ਰੋਟੀ ਰੋਟੀ ਦੀ ਕਿਹਨੂੰ ਪਰਵਾਹ ਹੋਣੀ, ਚਾਰ ਦਿਨ ਪੈਸੇ ਹੈਗੇ ਨੇ ਤੇ। ਹਾਂ, ਕੁਛ ਕੱਪੜੇ ਗਿੱਲੇ ਵੀ ਨੇ ਮੁੰਡੇ ਦੇ, ਤੇ ਕੱਪੜੇ ਗਿੱਲੇ ਨੇ ਹਜੇ। ਮੁੰਡਾ ਕਦੀ ਨੀ ਤਾਈ ਤਾਈ ਕਰਦਾ, ਕਦੀ ਵੀ ਨੀ ਮੁੰਡੇ ਨੇ ਕਿਹਾ ਇਹ ਤਾਈ ਤਾਈ ਲੈ ਜਾ ਮੈਨੂੰ, ਲੈ ਜਾ ਮੈਨੂੰ। ਹੱਡ ਬਣਵਾਏ ਆਪਣੇ ਤੇ ਕੰਗ ਦੇ ਹੱਡ।
ਚੱਲ ਲੱਥ ਗਏ ਤਾਂ ਸਾਰੇ ਕੱਪੜੇ ਲਾ ਲੈਣ। ਹਾਏ, ਤੋੜਾ ਕਿਹਾ ਸੀ, ਤੋੜਾ ਚੁੱਕ ਕੇ ਲੈ ਆ। ਤੋੜਾ ਨੀ ਕਿਤੇ ਚੁੱਕ ਕੇ ਲੈ ਕੇ ਗਈ। ਤਾਈ ਕੋਲ ਜਾਣਾ ਆ। ਹਾਂ। ਇੱਥੋਂ ਤੱਕ ਤੇ ਆਇਆ ਨੀ ਹੈਂ। ਧੋਤੇ ਆ ਤੋੜੇ, ਰੱਖ ਦੇ। ਸੋਦੇ ਵਾਲੇ ਤੋੜੇ ਨੇ, ਰੱਖ ਦੇ ਨਾ। ਦੱਸਦੀ ਅੱਜ ਦੀ ਭੂਆ ਨੂੰ।